ਆਪਣੀ ਸ਼ਾਨਦਾਰ ਅਦਾਕਾਰੀ ਤੇ ਸਿੰਗਿੰਗ ਨਾਲ ਸਭ ਦਾ ਦਿਲ ਜਿੱਤਣ ਵਾਲੇ Harbhajan Mann ਦਾ ਪੰਜਾਬੀ ਇੰਡਸਟਰੀ 'ਚ ਮੰਨਿਆ ਪਰਮੰਨਿਆ ਨਾਮ ਹੈ। Harbhajan Mann ਨੇ ਆਪਣੀ ਖੂਬਸੂਰਤ ਗਾਇਕੀ ਨਾਲ ਲੱਖਾਂ ਲੋਕਾਂ ਨੂੰ ਆਪਣਾ ਦੀਵਾਨਾ ਬਣਾ ਲਿਆ ਤੇ ਹਾਲ ਹੀ ਵਿੱਚ Harbhajan Mann ਨੇ ਲਾਈਵ ਹੋ ਕੇ Husan Jawani te Maape ਗੀਤ ਗਾਇਆ ਤੇ ਉੱਥੇ ਮੌਜੂਦ ਸਾਰੇ ਲੋਕਾਂ ਨੂੰ ਆਪਣੀ ਆਵਾਜ਼ ਨਾਲ ਮੋਹ ਲਿਆ।
ਮਾਪਿਆਂ ਵਰਗੇ ਇਸ ਦੁਨੀਆ ਤੇ, ਮਾਪਿਆਂ ਵਰਗੇ ਇਸ ਦੁਨੀਆ ਤੇ ਹੋ ਨਾ ਰਿਸ਼ਤੇ ਨਾਤੇ। ਤਿੰਨ ਰੰਗ ਤੇ ਤਿੰਨ ਰੰਗ ਜੀ, ਤਿੰਨ ਰੰਗ ਨਹੀਂ ਲੱਭਣੇ ਬੀਬਾ ਵੇ ਹੁਸਨ ਜਵਾਨੀ ਦੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਯਾਰਾ ਹੁਸਨ ਜਵਾਨੀ ਦੇ ਮਾਪੇ।
ਦੱਸ ਦਈਏ ਕਿ ਇਸ ਗੀਤ ਵਿੱਚ Harbhajan Mann ਨੇ ਪ੍ਰੇਮਿਕਾ ਤੇ ਪ੍ਰੇਮੀ ਤੇ ਵਿਅੰਗ ਕੀਤਾ ਹੈ, ਜੋ ਆਪਣੀ ਪ੍ਰੇਮਿਕਾ ਨੂੰ ਪਾਉਣ ਲਈ ਚਾਈਂ ਚਾਈਂ ਵਿੱਚ ਆਪਣੀ ਮਾਂ ਦਾ ਕਲੇਜਾ ਚੀਰ ਦਿੰਦਾ ਹੈ ਤੇ ਕੀ ਕਰਦਾ ਹੈ, ਤੁਸੀਂ ਵੀ ਸੁਣੋ।
ਆਸ਼ਕ ਨੇ ਛੁਰੀ ਉਠਾਈ, ਚਾਮੀ ਚਾਮੀ ਘਰ ਨੂੰ ਭੱਜਿਆ ਜਾ ਰਿਹਾ ਕਿ ਹੁਣ ਮੇਰੀ ਮਹਿਬੂਬਾ ਹਮੇਸ਼ਾ ਲਈ ਮੇਰੀ ਹੋ ਜਾਣੀ ਹੈ। ਜਾ ਕੇ ਛੁਰੀ ਮਾਂ ਦੇ ਕਲੇਜੇ ਵਿੱਚ ਮਾਰੀ, ਮਾਂ ਦਾ ਕਲੇਜਾ, ਮਾਂ ਦਾ ਦਿਲ ਕੱਢਿਆ, ਹਥੇਲੀ ਉੱਪਰ ਰੱਖਿਆ, ਭੱਜਿਆ ਆਉਂਦਾ ਚਾਅ ਦੇ ਵਿੱਚ, ਤੇ ਰਸਤੇ ਵਿੱਚ ਜ਼ਰਾ ਠੋਕਰ ਲੱਗੀ, ਮਾਂ ਦਾ ਦਿਲ ਆਓ ਜਾ ਡਿੱਗਿਆ, ਆਪ ਇੱਧਰ ਜਾ ਡਿੱਗਿਆ। ਆਪ ਦੇ ਪੁੱਤ ਨੇ ਛੁਰੀ ਨਾਲ ਮਾਂ ਦਾ ਕਲੇਜਾ ਕੱਢਿਆ, ਫਿਰ ਵੀ ਉਹ ਨੀਚੇ ਗਿਰਿਆ ਪਿਆ। ਮਾਂ ਦਾ ਦਿਲ ਕੀ ਕਹਿੰਦਾ ਪੁੱਤ ਨੂੰ? ਵਾਰੀ ਵਾਰੀ ਜਾਵੇ ਤੈਥੋਂ ਵਾਰੀ ਤੇਰੀ ਅਮੜੀ ਵੇ, ਵੇ ਸੱਟ ਤਾਂ ਨਹੀਂ ਲੱਗੀ ਮੇਰੇ ਹਾਏ ਬੱਚਿਆ ਪਿਆਰਿਆ।
ਆਪਣੀ ਸਾਫ਼ ਸੁਥਰੀ ਗਾਇਕੀ ਨਾਲ ਸਭ ਦਾ ਦਿਲ ਜਿੱਤ ਲੈਣ ਵਾਲੇ Harbhajan Mann ਇੱਕ ਵਾਰ ਫਿਰ ਲਾਈਵ ਹੋ ਕੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਆਪਣੀ ਮਾਪਿਆਂ ਦੀ ਇੱਜ਼ਤ ਕਰਨ ਦਾ ਸੁਨੇਹਾ ਦਿੱਤਾ ਹੈ ਤੇ ਉਮੀਦ ਹੈ ਕਿ ਅੱਜ ਦੀ ਨੌਜਵਾਨ ਪੀੜ੍ਹੀ Harbhajan Mann ਦੇ ਇਸ ਗੀਤ ਤੋਂ ਜ਼ਰੂਰ ਸੇਧ ਲਵੇਗੀ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।